ਵੀ ਤੁਹਾਡਾ ਕਹਿਣਾ ਵੀ ਬੈਰੀਕੇਡ ਉਹਨਾਂ ਨੇ ਲਾਏ ਨੇ?
ਨਹੀਂ, ਬੈਰੀਕੇਡ ਉਹਨਾਂ ਨੇ ਲਾਏ ਆ। ਹੁਣ ਮੈਂ ਤਾਂ ਇਹਨਾਂ ਨੂੰ, ਮੋਦੀ ਸਰਕਾਰ ਨੂੰ ਕਹਿੰਦਾ, ਇਹਨਾਂ ਨੂੰ ਪੱਕੇ ਹੀ ਰਹਿਣ ਦੇਵੇ, ਸਾਨੂੰ ਵੱਖੇ ਰਹਿਣ ਦੇਵੇ। ਸਾਡੇ ਤਾਂ ਮੁੱਖ ਮੰਤਰੀ ਸਾਹਿਬ ਨੇ ਵੀ ਬਿਆਨ ਦੇ ਦਿੱਤਾ ਵੀ ਜੇ ਸਾਡੀ ਦਿੱਲੀ ਦੇ ਵਿੱਚ ਅਸੀਂ ਅੰਦੋਲਨ ਜਿੱਤ ਕੇ ਕਹਿੰਦੇ ਆ ਜਿੱਤ ਗਏ, ਅਸੀਂ ਤਾਂ ਨਹੀਂ ਕਿਹਾ ਵੀ ਅਸੀਂ ਜਿੱਤ ਕੇ ਆਏ, ਹਾਰ ਕੇ ਆਏ ਆ ਉਹਨੂੰ ਵੀ। ਤੇ ਜੋ ਨੋਟੀਫਿਕੇਸ਼ਨ ਲੈਣੇ ਸੀ ਜਾਂ ਨੌਜਵਾਨਾਂ ਦੇ ਜਿਹਦੇ ਪਿੱਛੇ ਅੱਜ ਅਸੀਂ ਦੁਬਾਰੇ ਫੇਰ ਬੈਠੇ ਆ, ਪਰਚੇ ਰੱਦ ਕਰਵਾਉਣੇ ਸੀ, ਨਹੀਂ ਕਰਵਾਏ, ਜਿਹੜਾ ਲਖੀਮਪੁਰ ਖੀਰੀ ਕਾਂਡ ਵਾਲਾ ਇਨਸਾਫ ਅਸੀਂ ਨਹੀਂ ਲੈ ਸਕੇ, ਉਹ ਹੈ। ਤੇ 13 ਮਹੀਨੇ ਪਹਿਲਾਂ ਜੋ ਮੋਦੀ ਸਰਕਾਰ ਦੀ ਹਿੰਗੜ ਕੱਢ ਕੇ ਆਏ ਤੇ ਹੁਣ ਦੁਬਾਰੇ ਫੇਰ ਖੱਟਰ ਨਾਲ ਪੰਗਾ ਪਿਆ ਏ। ਦੇਖਦੇ ਆ ਕਿੰਨਾ ਚਿਰ ਬੈਰੀਕੇਡ ਲਾਉਂਦਾ ਹੈ, ਕਿੰਨਾ ਚਿਰ। ਸਾਡੇ ਇਹੋ ਜਿਹੇ ਨੌਜਵਾਨ ਯੋਧੇ ਬੈਠੇ ਆ, ਪਰ ਸਾਨੂੰ ਜਦੋਂ ਵੀ ਮਾਰਿਆ, ਸਾਨੂੰ ਆਪਣਿਆਂ ਨੇ ਮਾਰਿਆ, ਆਪਣਿਆਂ ਤੋਂ ਅਸੀਂ ਹਾਰੇ ਆ। ਹੁਣ ਬੈਰੀਕੇਡ ਪੱਟਣਾ ਕੋਈ ਬੜੀ ਗੱਲ ਨਹੀਂ ਹੁੰਦੀ, ਮਸਲਾ ਕਿਆ ਹੈ, ਸਰਕਾਰ ਤੋਂ ਮੰਗਾਂ ਮਨਾਉਣੀਆਂ ਬੜੀ ਗੱਲ ਹੁੰਦੀ ਹੈ। ਬੈਰੀਕੇਡ ਤਾਂ ਕੋਈ ਬਹੁਤੀ ਬੜੀ ਗੱਲ ਨਹੀਂ ਹੈਗੀ ਜੀ। ਤੇ ਸਾਡੇ ਪੁੱਤ ਮਾਰਨੇ ਹੁੰਦੇ ਇਹਨਾਂ ਨੇ, ਇਹਨਾਂ ਨੂੰ ਬਹਾਨਾ ਚਾਹੀਦਾ ਵੀ ਕਿਵੇਂ ਪੰਜਾਬ ਦੀ ਜਿਹੜੀ ਜਵਾਨੀ ਹੈ ਅੱਜ ਫੇਰ, ਜਿਹਨੂੰ ਇੱਕ ਵਾਰੀ ਇਹਨਾਂ ਨੇ ਮੰਨ ਲਓ ਪਹਿਲਾਂ ਅੱਤਵਾਦ 'ਚ ਖਤਮ ਕੀਤਾ, ਫਿਰ ਨਸ਼ਾ ਕਹਿ ਕਹਿ ਕੇ ਖਤਮ ਕੀਤਾ, ਤੇ ਅੱਜ ਇਹਨਾਂ ਨੂੰ ਫੇਰ ਪੰਜਾਬ ਦੀ ਜਵਾਨੀ ਰੜਕਦੀ ਹੈ। ਅਸੀਂ ਤਾਂ ਆਪਣੇ ਨੌਜਵਾਨਾਂ ਨੂੰ ਵੀ ਕਹੀਦਾ ਵੀ ਹਜਾਂ ਇਹਨਾਂ ਗੱਲ ਸਾਨੂੰ ਲੜਨ ਦੀ ਲੋੜ ਨਹੀਂ, ਕੋਈ ਵਕਤ ਆਊਗਾ ਲੜਾਂਗੇ ਇਹਨਾਂ ਗੱਲ। ਇਹ ਨਹੀਂ ਆਪਣੇ ਵੀਰਾਂ ਨੂੰ ਵੀ ਕਹੀ ਬੈਰੀਗੇਟਾਂ ਤੋਂ ਕੋਲ ਨਹੀਂ ਜਾਣਾ, ਬੈਰੀਗੇਟ ਕੋਈ ਬੜੀ ਗੱਲ ਨਹੀਂ ਹੈਗੀ, ਲਾ ਲੈਣ ਦੇ ਉਹਨਾਂ ਨੂੰ। ਅਸੀਂ ਤਾਂ ਕਹਿੰਦੇ ਉਹ ਪੱਕੇ ਹੋ ਜਾਣ ਇੱਕ ਦਿਨ, ਜਿਵੇਂ ਇੱਥੇ ਬਾਰਡਰ ਸੀ ਸਾਡਾ, ਉਹ ਬਾਰਡਰ ਉੱਥੇ ਦੁਬਾਰੇ ਫੇਰ ਬਣ ਜਾਵੇ। ਮੈਂ ਤਾਂ ਅਕਾਲ ਪੁਰਖ ਵਾਹਿਗੁਰੂ ਅੱਗੇ ਇਹੀ ਅਰਦਾਸ
ਬਾਈ ਕਿਵੇਂ ਦੇਖ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਕਿਹੜੇ ਇਲਾਕੇ ਚੋਂ ਆਏ ਹੋ?
ਸਾਡਾ ਰੋਪੜ ਜ਼ਿਲ੍ਹਾ ਜੀ, ਕਿਸਾਨ ਯੂਨੀਅਨ ਸ਼ੇਰੇ ਪੰਜਾਬ ਤੋਂ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਰੋਪੜ ਤੋਂ। ਤੇ ਅੱਜ ਅਸੀਂ ਇੱਥੇ 13 ਤਰੀਕ ਨੂੰ ਇੱਥੇ ਖੜੇ ਹਾਂ ਜੀ ਅਸੀਂ।
13 ਤਰੀਕ ਦੇ ਇੱਥੇ ਹਾਲਾਤ ਕਿਵੇਂ ਦੇ ਦੇਖਦੇ ਹੋ? ਅੱਜ ਤੀਜਾ ਦਿਨ ਆ ਬਾਈ, ਇੱਥੇ ਡਟੇ ਹੋਏ ਨੇ ਕਿਸਾਨ ਜਿਹੜੇ।
ਦੇਖੋ, ਹਾਲਾਤ ਤਾਂ ਜਿਹੜਾ ਬੁਜ਼ਦਿਲ ਇਨਸਾਨ ਹੁੰਦਾ ਉਹ ਪਰਵਾਹ ਕਰੇ ਕਰਦਾ ਏ, ਤੇ ਸਾਡੀ ਕੌਮ ਜੁਝਾਰੂਆਂ ਦੀ ਕੌਮ ਹੈ ਤੇ ਡਟੇ ਹੋਏ ਆ। ਤੇ 13 ਮਹੀਨੇ ਪਹਿਲਾਂ ਜੋ ਮੋਦੀ ਸਰਕਾਰ ਦੀ ਹਿੰਗੜ ਕੱਢ ਕੇ ਆਏ ਤੇ ਹੁਣ ਦੁਬਾਰੇ ਫੇਰ ਖੱਟਰ ਨਾਲ ਪੰਗਾ ਪਿਆ ਏ। ਦੇਖਦੇ ਆ ਕਿੰਨਾ ਚਿਰ ਬੈਰੀਕੇਡ ਲਾਉਂਦਾ ਏ, ਕਿੰਨਾ ਚਿਰ ਕੀ ਕਰਦਾ ਏ। ਪਰ ਕੱਲ੍ਹ ਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਅੱਗੇ ਨਾ ਵਧੋ, ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਤੋ ਸੋ ਅੱਜ ਦੇਖਦੇ ਹਾਂ ਸ਼ਾਮ ਤੱਕ ਕੀ ਕਰਦੇ ਆ, ਨਹੀਂ ਫਿਰ ਉਸ ਤੋਂ ਬਾਅਦ ਅਗਲੀ ਕਿਆ ਰਣਨੀਤੀ ਹੋਊਗੀ ਅਸੀਂ ਬੈਠ ਕੇ ਤੈਅ ਕਰਾਂਗੇ।
ਬਾਈ ਅੱਜ ਮੀਟਿੰਗ ਵੀ ਚੱਲ ਰਹੀ ਸ਼ਾਮ ਨੂੰ?
ਹਾਂ ਬਿਲਕੁਲ ਜੀ, ਰਾਤ ਵੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ ਤੇ ਅੱਜ ਵੀ ਗੱਲਬਾਤ, ਅੱਜ ਮੀਟਿੰਗ ਹੈ ਮੰਤਰੀ ਸਾਹਿਬਾਨਾਂ ਨਾਲ, ਉਸ ਤੋਂ ਬਾਅਦ ਦੇਖਦੇ ਜੀ ਕਿਆ ਪ੍ਰੋਗਰਾਮ ਬਣਦਾ।
ਪਿਛਲੇ ਕਿਸਾਨੀ ਅੰਦੋਲਨ ਵਿੱਚ ਵੀ ਦਿੱਲੀ ਗਏ ਸੀਗੇ ਬੈਰੀਕੇਡ ਪੱਟ ਕੇ, ਅਗਰ ਲੱਗਦਾ ਕੋਈ ਸਹਿਮਤੀ ਨਹੀਂ ਬਣਦੀ ਫਿਰ ਬੈਰੀਕੇਡ ਪੱਟੋਗੇ?
ਨਹੀਂ, ਦੇਖੋ ਬੈਰੀਕੇਡ ਪੱਟਣਾ ਕੋਈ ਬੜੀ ਗੱਲ ਨਹੀਂ ਹੁੰਦੀ, ਮਸਲਾ ਕਿਆ ਹੈ, ਸਰਕਾਰ ਤੋਂ ਮੰਗਾਂ ਮਨਾਉਣੀਆਂ ਬੜੀ ਗੱਲ ਹੁੰਦੀ ਹੈ। ਬੈਰੀਕੇਡ ਤਾਂ ਕੋਈ ਬਹੁਤੀ ਬੜੀ ਗੱਲ ਨਹੀਂ ਹੈਗੀ ਜੀ। ਦੂਜੀ ਗੱਲ ਵੀ ਸਰਕਾਰ ਅੱਜ ਸਾਡੇ ਥੱਲੇ ਝੁਕੀ ਪਈ ਹੈ, ਸਾਡੇ ਹੱਕ ਦੇਣ ਨੂੰ ਤਿਆਰ ਹੈ, ਪਰ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਵਿਤਕਰਾ 1947 ਤੋਂ ਚੱਲਦਾ ਆ, ਉਹਦੀ ਕਮੀ ਰਹੀ। ਜੋ ਸਾਡੇ ਮੁੱਖ ਆਗੂ ਸੀ, ਜਿਵੇਂ ਸਰਕਾਰਾਂ ਚ ਲਾ ਲਓ, ਜਿਹੜੇ ਵੀ ਲੀਡਰ ਜਿੰਨੇ ਵੀ ਆਏ ਆ ਉਹਨਾਂ ਦੀ ਨਲਾਇਕੀ ਲਾ ਲਓ, ਜਾਂ ਫਿਰ ਜਿਵੇਂ ਸਾਡੀ ਦਿੱਲੀ ਦੇ ਵਿੱਚ ਅਸੀਂ ਅੰਦੋਲਨ ਜਿੱਤ ਕੇ ਕਹਿੰਦੇ ਆ ਜਿੱਤ ਗਏ, ਅਸੀਂ ਤਾਂ ਨਹੀਂ ਕਿਹਾ ਵੀ ਅਸੀਂ ਜਿੱਤ ਕੇ ਆਏ, ਹਾਰ ਕੇ ਆਏ ਆ ਉਹਨੂੰ ਵੀ। ਤੇ ਜੋ ਨੋਟੀਫਿਕੇਸ਼ਨ ਲੈਣੇ ਸੀ ਜਾਂ ਨੌਜਵਾਨਾਂ ਦੇ ਜਿਹਦੇ ਪਿੱਛੇ ਅੱਜ ਅਸੀਂ ਦੁਬਾਰੇ ਫੇਰ ਬੈਠੇ ਆ, ਪਰਚੇ ਰੱਦ ਕਰਵਾਉਣੇ ਸੀ, ਨਹੀਂ ਕਰਵਾਏ, ਜਿਹੜਾ ਲਖੀਮਪੁਰ ਖੀਰੀ ਕਾਂਡ ਵਾਲਾ ਇਨਸਾਫ ਅਸੀਂ ਨਹੀਂ ਲੈ ਸਕੇ, ਉਹਦੇ ਕਰਕੇ ਅੱਜ ਸਾਨੂੰ ਦੁਬਾਰੇ ਆਉਣਾ ਪਿਆ। ਸਾਨੂੰ ਸਾਡਿਆਂ ਨੇ ਮਾਰਿਆ, ਅਸੀਂ ਦੁਸ਼ਮਣ ਤੋਂ ਨਹੀਂ ਕਦੇ ਵੀ ਹਾਰੇ, ਸਾਡੇ ਇਹੋ ਜਿਹੇ ਨੌਜਵਾਨ ਯੋਧੇ ਬੈਠੇ ਆ, ਪਰ ਸਾਨੂੰ ਜਦੋਂ ਵੀ ਮਾਰਿਆ ਸਾਨੂੰ ਆਪਣਿਆਂ ਨੇ ਮਾਰਿਆ, ਆਪਣਿਆਂ ਤੋਂ ਅਸੀਂ ਹਾਰੇ ਆ। ਹੁਣ ਜਿਵੇਂ ਅੱਜ ਖੱਟਰ ਸਾਹਿਬ ਨੇ ਤੁਸੀਂ ਦੇਖਿਆ ਬੈਰੀਗੇਟ ਲਾਏ, ਅਸੀਂ ਕੋਈ ਪਾਕਿਸਤਾਨ ਜਾਂ ਕਿਸੇ ਨਾਲ ਯੁੱਧ ਥੋੜੀ ਕਰਨ ਆਏ, ਠੀਕ ਹੈ, ਬੈਰੀਗੇਟ ਲਾਤੇ, ਫਿਰ ਉੱਥੇ ਉਹਨਾਂ ਨੂੰ ਪੱਕੇ ਰਹਿਣ ਦੇਵੇ, ਫਿਰ ਦੇਖ ਲਵੇ ਵੀ ਹਿੰਦੁਸਤਾਨ ਜ਼ਿਆਦਾ ਤਰੱਕੀ ਕਰਦਾ ਕਿ ਪੰਜਾਬ ਦੇਸ਼, ਜੋ ਪਹਿਲਾਂ ਦੇਸ਼ ਸੀ 47 ਚ, ਸੌਰੀ 47 ਤੋਂ 93 ਸਾਲ ਇਹਨਾਂ ਦਾ ਗੁਲਾਮ ਰਿਹਾ ਅੰਗਰੇਜ਼ਾਂ ਦਾ, ਤੇ 70 75 ਸਾਲ ਹੋ ਗਏ ਅੱਜ ਹਿੰਦੁਸਤਾਨ ਦਾ ਗੁਲਾਮ ਹੈ ਪੰਜਾਬ।
ਵੀ ਤੁਹਾਡਾ ਕਹਿਣਾ ਵੀ ਬੈਰੀਕੇਡ ਉਹਨਾਂ ਨੇ ਲਾਏ ਨੇ?
ਨਹੀਂ, ਬੈਰੀਕੇਡ ਉਹਨਾਂ ਨੇ ਲਾਏ ਆ। ਹੁਣ ਮੈਂ ਤਾਂ ਇਹਨਾਂ ਨੂੰ ਮੋਦੀ ਸਰਕਾਰ ਨੂੰ ਕਹਿੰਦਾ ਇਹਨਾਂ ਨੂੰ ਪੱਕੇ ਹੀ ਰਹਿਣ ਦੇਵੇ, ਸਾਨੂੰ ਵੱਖਰੇ ਰਹਿਣ ਦੇਵੇ। ਸਾਡੇ ਤਾਂ ਮੁੱਖ ਮੰਤਰੀ ਸਾਹਿਬ ਨੇ ਵੀ ਬਿਆਨ ਦੇ ਦਿੱਤਾ ਵੀ ਜੇ ਸਾਡੇ ਕੋਲ ਨਹੀਂ ਰਹਿਣਾ ਚਾਹੁੰਦੇ ਸਾਡੇ ਪੁੱਤ, ਤੁਸੀਂ ਰੋਜ਼ ਕੋਈ ਕਿਸੇ ਇਲਜ਼ਾਮ ਲਾ ਕੇ ਮਾਰ ਦਿੰਦੇ, ਕਦੇ ਕੋਈ ਇਲਜ਼ਾਮ ਲਾ ਕੇ ਮਾਰ ਦਿੰਦੇ, ਠੀਕ ਹੈ, ਸਾਨੂੰ ਵੱਖਰਾ ਕਰਕੇ ਦੇਖੋ ਤੁਸੀਂ 2 ਸਾਲ ਦੇਖੋ ਪੰਜਾਬ ਦੀ ਇਨਕਮ ਹੀ ਕਿੰਨੇ ਕਿੱਥੇ ਪਹੁੰਚਦੀ ਹੈ, ਤੁਹਾਡੇ ਹਿੰਦੁਸਤਾਨ ਦੀ ਕਿੱਥੇ ਪਹੁੰਚਦੀ ਹੈ।
ਸਰਕਾਰ ਦੀ ਤਿਆਰੀ ਕਿਸ ਤਰ੍ਹਾਂ ਦੇਖਦੇ ਹੋ ਵੀ ਪਿਛਲੇ 10-15 ਦਿਨਾਂ ਤੋਂ ਚੱਲ ਰਹੀ ਹੋਣੀ ਹੈ?
ਨਹੀਂ, ਦੇਖੋ ਇਹਦਾ ਇਹਨਾਂ ਦਾ ਕੰਮ ਹੈ, ਇਹਨਾਂ ਕੋਲ ਸਾਰਾ ਕੁਝ ਹੈ, ਸਾਰਾ ਮਟੀਰੀਅਲ ਹੈ। ਇਹਨਾਂ ਨੇ ਉੱਥੇ ਜਿੰਨਾ ਪੈਸਾ ਉੱਥੇ ਖਰਚ ਕਰਤਾ ਬੈਰੀਗੇਟਾਂ ਦੇ ਤਿੰਨਾਂ ਤੋਂ, ਅਗਰ ਕਿਸੇ ਗਰੀਬ ਦਾ ਕਰਜ਼ਾ ਮਾਫ ਕਰ ਦਿੰਦੇ ਉਹ ਚੰਗੀ ਗੱਲ ਨਹੀਂ ਸੀ? ਸਾਡੇ ਨਾਲ ਬੈਠ ਕੇ ਪਹਿਲਾਂ ਹੀ ਗੱਲਬਾਤ ਕਰ ਲੈਂਦੇ, ਉੱਥੇ ਕਰ ਲੈਂਦੇ। ਹੁਣ ਵੀ ਤਾਂ ਸਮਝੌਤਾ ਕਰਨਗੇ ਹੀ ਸਾਡੇ ਨਾਲ, ਸਾਨੂੰ ਘਰ ਤੋਂ ਨਿਕਲਣ ਦਿੰਦੇ ਹੀ ਨਾ, ਉਸੀ ਟਾਈਮ ਸਮਝੌਤਾ ਕਰਦੇ ਨੇ। ਪਰ ਨਹੀਂ, ਇਹਨਾਂ ਨੇ ਸਾਡੀ ਪੰਜਾਬ ਦੀ ਆਰਥਿਕ ਨੂੰ ਕਮਜ਼ੋਰ ਕਰਨਾ ਹੁੰਦਾ ਏ, ਸਾਡੇ ਕੰਮਕਾਰ ਛਡਾਉਣੇ ਹੁੰਦੇ ਆ, ਸਾਡੇ ਲੋਕਾਂ ਦੇ ਸਾਡੇ ਪੁੱਤ ਮਾਰਨੇ ਹੁੰਦੇ ਇਹਨਾਂ ਨੇ। ਇਹਨਾਂ ਨੂੰ ਬਹਾਨਾ ਚਾਹੀਦਾ ਵੀ ਕਿਵੇਂ ਪੰਜਾਬ ਦੀ ਜਿਹੜੀ ਜਵਾਨੀ ਹੈ ਅੱਜ ਫੇਰ, ਜਿਹਨੂੰ ਇੱਕ ਵਾਰੀ ਇਹਨਾਂ ਨੇ ਮੰਨ ਲਓ ਪਹਿਲਾਂ ਅੱਤਵਾਦ 'ਚ ਖਤਮ ਕੀਤਾ, ਫਿਰ ਨਸ਼ਾ ਕਹਿ ਕਹਿ ਕੇ ਖਤਮ ਕੀਤਾ, ਤੇ ਅੱਜ ਇਹਨਾਂ ਨੂੰ ਫੇਰ ਪੰਜਾਬ ਦੀ ਜਵਾਨੀ ਰੜਕਦੀ ਹੈ। ਅਸੀਂ ਤਾਂ ਆਪਣੇ ਨੌਜਵਾਨਾਂ ਨੂੰ ਵੀ ਕਹੀਦਾ ਵੀ ਹਜਾਂ ਇਹਨਾਂ ਗੱਲ ਸਾਨੂੰ ਲੜਨ ਦੀ ਲੋੜ ਨਹੀਂ, ਕੋਈ ਵਕਤ ਆਊਗਾ ਲੜਾਂਗੇ ਇਹਨਾਂ ਗੱਲ। ਇਹ ਨਹੀਂ ਹੈਗਾ ਕਿ ਅਸੀਂ ਬੁਜ਼ਦਿਲ ਹੋ ਗਏ, ਲੜਾਂਗੇ, ਜਦੋਂ ਵਕਤ ਆਊਗਾ ਲੜਾਂਗੇ। ਅੱਜ ਸਾਨੂੰ ਹਜੇ ਇਹਨਾਂ ਗੱਲ ਲੜਨ ਦੀ ਲੋੜ ਨਹੀਂ। ਮੈਂ ਤਾਂ ਆਪਣੇ ਵੀਰਾਂ ਨੂੰ ਵੀ ਕਹੀ ਬੈਰੀਗੇਟਾਂ ਤੋਂ ਕੋਲ ਨਹੀਂ ਜਾਣਾ, ਬੈਰੀਗੇਟ ਕੋਈ ਬੜੀ ਗੱਲ ਨਹੀਂ ਹੈਗੀ, ਲਾ ਲੈਣ ਦੇ ਉਹਨਾਂ ਨੂੰ। ਅਸੀਂ ਤਾਂ ਕਹਿੰਦੇ ਉਹ ਪੱਕੇ ਹੋ ਜਾਣ ਇੱਕ ਦਿਨ, ਜਿਵੇਂ ਇੱਥੇ ਬਾਰਡਰ ਸੀ ਸਾਡਾ, ਉਹ ਬਾਰਡਰ ਉੱਥੇ ਦੁਬਾਰੇ ਫੇਰ ਬਣ ਜਾਵੇ। ਮੈਂ ਤਾਂ ਅਕਾਲ ਪੁਰਖ ਵਾਹਿਗੁਰੂ ਅੱਗੇ ਇਹੀ ਕਿਹਾ ਜੀ ਉਹਨਾਂ ਨੂੰ, ਅੱਜ ਸਾਡੀ ਪੰਜਾਬ ਦੀ ਨੌਜਵਾਨੀ ਸਾਡੀਆਂ ਪੱਗਾਂ ਫੇਰ ਰੜਕਣ ਲੱਗ ਗਈਆਂ।
ਨੁਕਸਾਨ ਤਾਂ ਆਪਣੇ ਨੌਜਵਾਨਾਂ ਦਾ ਹੋ ਰਿਹਾ
ਜੀ, ਕਿੰਨੇ ਸਾਡੇ ਬੱਚੇ ਫੱਟੜ ਹੋਏ ਆ, ਇੱਕ ਦੇ ਲੱਤ 'ਚ ਨੂੰ ਗੋਲੀ ਲੰਘ ਗਈ, ਅਸੀਂ ਉੱਥੇ ਦਾਖਲ ਕਰਵਾ ਕੇ ਆਏ ਆ ਜਾ ਕੇ, ਤੇ ਇੱਕ ਦਾ ਮੂੰਹ ਫੁੱਟ ਗਿਆ, ਅੱਖਾਂ ਉਹਨੂੰ ਅੱਖਾਂ ਤੋਂ ਦਿਖਦਾ ਨਹੀਂ ਹਜਾ। ਉਹ ਸਾਡੇ ਹੀ ਆ ਯਾਰ, ਅਸੀਂ ਉਹਨਾਂ ਦੇ ਨਾਲ ਖੜੇ ਆ, ਪਰ ਦਰਦ ਉਹਨਾਂ ਦਾ, ਉਹਨਾਂ ਦੀ ਪੀੜਾ ਸਰਕਾਰਾਂ ਨੂੰ ਨਹੀਂ ਪਤਾ, ਕਿਉਂਕਿ ਉਹ ਸਾਨੂੰ ਆਪਣਾ ਸਮਝਦੇ ਹੀ ਨਹੀਂ। ਜੇ ਉਹ ਸਾਨੂੰ ਆਪਣਾ ਸਮਝਦੇ ਹੁੰਦੇ, 47, ਮੈਂ ਪਿਛਲੀ ਗੱਲ ਕਰੂੰਗਾ, ਜੇ 47 ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ ਸੀ ਤੇ ਜਦੋਂ ਅਸੀਂ ਆਪਣਾ ਘਰ-ਬਾਰ ਛੱਡ ਕੇ ਹਿੰਦੁਸਤਾਨੀਆਂ ਨਾਲ ਆਏ, ਪਰ ਸਾਡੇ ਪੁਰਖਿਆਂ ਨੇ ਉਹ ਗਲਤੀ ਕਰੀ ਬਹੁਤ ਵੱਡੀ, ਉਹਦਾ ਅਫਸੋਸ ਹੈ ਸਾਨੂੰ, ਸਾਡੀਆਂ 3-4 ਪੀੜ੍ਹੀਆਂ ਖਤਮ ਹੋ ਗਈਆਂ, ਪਰ ਇਹਨਾਂ ਨੇ ਸਾਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ, ਜਰਾਇਮ ਪੇਸ਼ਾ ਕੌਮ, ਵੀ ਇਹ ਲੁੱਟਾਂ ਖੋਹਾਂ ਕਰਨ ਵਾਲੀ ਕੌਮ ਹੈ। ਦੱਸੋ ਵੀ ਇਹ ਖੜੇ ਸਾਰੇ ਵੀਰ, ਕਿਹੜਾ ਇਹਨਾਂ 'ਚ ਲੁੱਟਾਂ ਖੋਹਾਂ ਕਰਨ ਵਾਲਾ?
ਇਹ ਤਾਂ ਆਪਣੇ ਘਰਾਂ ਚੋਂ ਆਪਣੇ ਤਨ ਮਨ ਧਨ ਨਾਲ ਇੱਥੇ ਤੱਕ ਪਹੁੰਚੇ ਆ ਤੇ ਗਰੀਬ ਨੂੰ ਇੱਥੇ ਕੋਈ ਭੁੱਖਾ ਨਹੀਂ ਜਾਣ ਦਿੰਦੇ।
ਬਾਈ, ਘਰ ਘਰ-ਬਾਰ ਸਾਰਾ ਛੱਡ ਕੇ ਬੈਠੇ ਨੇ ਅਗਲੇ।
ਬਿਲਕੁਲ ਜੀ, ਘਰ-ਬਾਰ ਛੱਡ ਕੇ ਬੈਠੇ। ਦੱਸੋ, ਇਹ ਲੁੱਟਾਂ ਖੋਹਾਂ ਕਰਨ ਵਾਲੀ ਕੌਮ ਹੈ? ਪਰ ਸਾਡੇ ਆਗੂਆਂ ਨੂੰ ਉਸ ਟਾਈਮ ਸਮਝ ਨਹੀਂ ਲੱਗੀ। ਉਸ ਤੋਂ ਬਾਅਦ ਸਾਡੇ ਪਰ 78 ਦੇ ਵਿੱਚ ਸਾਡੇ ਕਿੰਨੇ 13 ਸਾਡੇ ਨੌਜਵਾਨ ਇਹਨਾਂ ਸ਼ਰੇਆਮ ਗੋਲੀਆਂ ਮਾਰ ਕੇ ਮਾਰਤਾ। ਇਸੀ ਕਰਕੇ ਮੈਂ ਅੱਜ ਵੀ ਆਪਣੇ ਵੀਰਾਂ ਨੂੰ, ਨੌਜਵਾਨਾਂ ਨੂੰ ਹੱਥ ਬੰਨ੍ਹਦਾ ਹੁੰਦਾ ਉੱਥੇ ਵੀ ਵੀਰੇ, ਉੱਥੇ ਨਹੀਂ ਜਾਣਾ ਆਪਾਂ ਨੇ, ਬੈਰੀਗੇਟਾਂ ਕੋਲ ਨਹੀਂ ਜਾਣਾ, ਕਿਉਂਕਿ ਇਹਨਾਂ ਦਾ ਕੁਝ ਨਹੀਂ ਜਾਣਾ। ਜੇ ਅਸੀਂ ਇਹਨਾਂ ਦਾ ਇੱਕ ਮਾਰਤਾ, ਸਾਡੇ ਪਤਾ ਨਹੀਂ ਇਹਨਾਂ ਨੇ ਕਿੰਨੇ ਮਾਰਨੇ। ਵਕਤ ਆਊਗਾ ਵੀ ਕਰਾਂਗੇ। ਉਸ ਟਾਈਮ 13 ਮਰੇ, ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਜਿਹੜਾ ਨਰੰਗ ਕਟਾਰੀਏ ਨੇ ਗੋਲੀਆਂ ਚਲਵਾਈਆਂ ਸੀ, ਉਹਨੂੰ ਬਾਇੱਜ਼ਤ ਅੰਬਾਲੇ ਛੱਡ ਕੇ ਇੱਕ ਦਿਨ ਕੋਰਟ 'ਚ ਪੇਸ਼ ਨਹੀਂ ਹੋਇਆ, ਉਹਨੂੰ ਬਾਇੱਜ਼ਤ ਬਰੀ ਕਰਤਾ। ਦੱਸੋ ਤੁਸੀਂ, ਆ ਸਾਡੇ ਵੀਰ ਬੈਠੇ ਆ, ਹਿੰਦੁਸਤਾਨ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਸਜ਼ਾ ਦਿੱਤੀ 20 20 22 22 ਸਾਲ ਦੀ ਤੇ 40 40 ਸਾਲ ਹੋ ਗਏ ਇਹਨਾਂ ਨੂੰ ਜੇਲ੍ਹ 'ਚ। ਦੱਸੋ ਜੀ, ਕਿਹੜੀ
ਬਾਈ, ਟਰਾਲੀ ਸਪੈਸ਼ਲ ਤਿਆਰ ਕਰਾ ਕੇ ਲੈ ਕੇ ਆਏ ਹੋ?
ਬਿਲਕੁਲ ਜੀ, ਇਹ ਟਰਾਲੀ ਸਪੈਸ਼ਲ ਤਿਆਰ ਕਰੀ ਵੀ, ਇਹ ਫੋਟੋਆਂ ਲਾਈਆਂ।
ਕਿਹਨਾਂ ਦੀ ਤਸਵੀਰਾਂ ਲੱਗੀਆਂ, ਇੱਕ ਵਾਰ ਦੱਸਣਾ ਚਾਹੋਗੇ?
ਹਾਂ ਬਿਲਕੁਲ ਜੀ, ਇਹ ਸਾਡਾ ਉਹ ਹੈ ਜਿਹਨੇ ਸਾਡਾ ਰਾਜ ਭਾਗ ਤਿਆਰ ਕਰਕੇ ਸਾਨੂੰ ਦਿੱਤਾ ਸੀ, ਜਿਨ੍ਹਾਂ ਸਾਨੂੰ ਜ਼ਮੀਨਾਂ ਦਿੱਤੀਆਂ ਸੀ, ਜ਼ਮੀਨਾਂ ਦੇ ਮਾਲਕ ਬਣਾਏ ਸੀ, ਬਾਬਾ ਬੰਦਾ ਸਿੰਘ ਬਹਾਦਰ। ਤੇ ਇਹ ਉਹ ਸੂਰਮਾ ਏ ਜਿਹਨੇ ਉਸ ਟਾਈਮ ਇੱਕ ਥੰਮ ਲਾਤਾ ਸੀ, ਜਦੋਂ ਨੌਜਵਾਨ ਸਾਡੇ 14 14 ਸਾਲ ਦੇ ਬੱਚਿਆਂ ਨੂੰ ਘਰੋਂ ਚੱਕ ਕੇ ਮਾਰਿਆ ਜਾਂਦਾ ਸੀ, ਧੀਆਂ ਭੈਣਾਂ ਨੂੰ ਬੇਪੱਤ ਕਰਿਆ ਜਾਂਦਾ ਸੀ। ਇਹ ਸੂਰਮੇ ਨੇ ਬੇਅੰਤੇ ਬੁੱਚੜ ਨੂੰ ਸੋਧ ਕੇ ਉਸ ਟਾਈਮ ਸਾਡੀ ਜਵਾਨੀ ਦਾ ਘਾਣ ਬਚਾਇਆ, ਸਾਡੇ ਨੌਜਵਾਨਾਂ ਨੂੰ ਬਚਾਇਆ। ਤੇ ਅੱਜ ਸ਼ਾਇਦ ਅਸੀਂ ਵੀ ਨਾ ਹੁੰਦੇ। ਸਾਨੂੰ ਪਤਾ ਮੇਰੇ ਪਿੰਡ ਤੋਂ ਦੋ ਮੁੰਡੇ ਸਾਡੀਆਂ ਅੱਖਾਂ ਸਾਹਮਣੇ ਪੁਲਿਸ ਚੱਕ ਲੈ ਗਈ, ਜਿਹੜੀ ਅੱਜ ਤੱਕ ਨਹੀਂ ਆਏ। ਸਾਨੂੰ ਜਦੋਂ ਅਸੀਂ ਸੁੱਤੇ ਪਏ ਹੁੰਦੇ ਸੀ, ਸਾਡੇ ਲੱਤਾਂ ਮਾਰੇ ਮਾਰੇ ਕਰਦੇ ਤੇ 2:30 3 ਵਜੇ ਆ ਕੇ ਤੜਕੇ ਨੂੰ। ਸੋ ਉਹ ਸੂਰਮਿਆਂ ਨੇ ਉਸ ਟਾਈਮ ਥੰਮ ਲਾਇਆ ਜਦੋਂ ਸਾਡੀ ਨੌਜਵਾਨੀ ਦਾ ਪੂਰਾ ਜਿਕਣ ਸ਼ਿਕਾਰ ਕਰਦੇ ਨਾ ਸ਼ਿਕਾਰੀ, ਉਸ ਤਰ੍ਹਾਂ ਸਾਡੀ ਜਵਾਨੀ ਦਾ ਸ਼ਿਕਾਰ ਹੁੰਦਾ ਸੀ। ਸੋ ਇਹ ਹੈ ਵੀ ਸਾਨੂੰ ਹਥਿਆਰ ਉਦੋਂ ਚੱਕਣੇ ਪੈਂਦੇ ਆ ਜਦੋਂ ਸਾਡੇ ਸਿਰ ਤੋਂ ਪਾਣੀ ਲੰਘ ਜਾਂਦਾ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਛੇੜੋ ਨਾ, ਅਸੀਂ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹਾਂ। ਆਪਣੀ ਕਿਰਤ ਕਰਕੇ ਤੁਹਾਡਾ ਢਿੱਡ ਭਰਿਆ ਹੁਣ ਤੱਕ, ਠੀਕ ਹੈ। ਇੱਕ ਦਿਨ ਜੇ ਇੱਥੇ ਬਾਰਡਰ ਬਣ ਗਿਆ ਨਾ, ਤਰਸੋਗੇ, ਜਿਵੇਂ ਇੰਦਰਾ ਗਾਂਧੀ ਕਟੋਰਾ ਲੈ ਕੇ ਘੁੰਮਦੀ ਹੁੰਦੀ ਸੀ ਕਦੇ ਅਮਰੀਕਾ ਕਦੇ ਫਲਾਣੀ ਦੇਸ਼ 'ਚ ਵੀ ਸਾਨੂੰ ਅਨਾਜ ਦਿਓ। ਇਹਨਾਂ ਸੂਰਮਿਆਂ ਨੇ ਉਹ ਮਿਹਨਤ ਕਰਕੇ ਤੁਹਾਡਾ ਢਿੱਡ ਭਰਿਆ ਏ, ਸਾਨੂੰ ਨਾਲ ਰੱਖ ਲਓ, ਨਹੀਂ ਰੱਖਣਾ ਬਾਰਡਰ ਪੱਕੇ ਕਰ ਦਿਓ ਯਾਰ, ਫਿਰ ਦੇਖੋ ਉਸ ਤੋਂ ਬਾਅਦ ਕਿਆ ਹੱਲ ਹੁੰਦਾ ਏ।
ਇਹ ਸਰਕਾਰ ਨੂੰ ਵੀ ਥੋੜੀ ਜਿਹੀ ਇਹਦੇ ਵਿੱਚ ਚਾਹੀਦੀ ਆ ਆਪਣਾ ਰੋਲ ਅਦਾ ਕਰਨਾ। ਮੋਦੀ ਸਾਹਿਬ ਤਾਂ ਘੁੰਮਣ ਡਏ, ਮੇਰੇ ਹਿਸਾਬ ਨਾਲ ਦੁਬਈ ਗਏ ਆ ਨਾ ਭਾਜੀ?
ਹਾਂ ਹਾਂ।
ਹਨਾ, ਉਹਨਾਂ ਨੂੰ ਉਹ ਲਾਈਟਲੀ ਲਈ ਜਾਂਦੇ ਪੰਜਾਬ ਨੂੰ ਵੀ ਕੋਈ ਚੱਕਰ ਹੀ ਨਹੀਂ ਇਹਨਾਂ ਦਾ ਕੀ ਆ, ਮਰ ਵੀ ਜਾਣਗੇ, ਤੁਰੇ ਫਿਰਨ ਦੋ ਇਹਨਾਂ ਨੂੰ। ਬਾਕੀ ਉਹ ਗੱਲਬਾਤ ਟਾਲਣ ਵਾਸਤੇ ਕੋਈ ਥੋੜੇ ਜਿਹੇ ਮੰਤਰੀ ਸਾਡੇ ਅੱਗੇ ਕਰ ਦਿੰਦੇ ਆ, ਉਹ ਵੀ ਬਸ ਲਾਰਾ ਲੱਪਾ। ਜਦੋਂ ਦੇ ਆਪਣੇ ਕਾਨੂੰਨ ਰੱਦ ਹੋਏ, ਉਸ ਤੋਂ ਬਾਅਦ ਉਹ ਇੰਪਲੀਮੈਂਟ ਥੋੜੀ ਹੋਈਆਂ ਚੀਜ਼ਾਂ ਵਾ। ਬਸ ਉਦੋਂ ਕਰਤਾ ਜੀ ਤੁਹਾਡਾ ਕੰਮ, ਚਲੋ ਵਾਪਸ। ਉਸੇ ਸੰਘਰਸ਼ ਤੇ ਅਸੀਂ ਲੜੀ ਜਾਂਦੇ, ਸਾਡੀ ਐਮਐਸਪੀ ਹੋਵੇ, ਸਾਨੂੰ ਪਤਾ ਹੋਵੇ ਸਾਡੀ ਫਸਲ ਦਾ ਆਹ ਰੇਟ ਲੱਗਣਾ ਐਤਕੀ, ਅਸੀਂ ਆਹ ਖੇਤੀ ਕਰੀਏ, ਆਹ ਕਰੀਏ। ਇੱਥੇ ਕੋਈ ਸਿਸਟਮ ਹੀ ਨਹੀਂ। ਇੱਕ ਦਿਨ 1509 ਦਾ ਰੇਟ 2500 ਹੁੰਦਾ, ਦੂਜੇ ਦਿਨ 3000 ਹੋ ਜਾਂਦਾ, ਤੀਜੇ ਦਿਨ 3500 ਹੋ ਜਾਂਦਾ ਵਾ। ਇਹ ਜਿਹੜੀ ਦਲਾਲੀ ਖਤਮ ਕਰਨੀ ਚਾਹੀਦੀ ਆ ਬਸ, ਹੋਰ ਤੇ ਬਾਕੀ ਬਾਕੀ ਚੜ੍ਹਦੀ ਕਲਾ 'ਚ।
ਬਾਈ, ਇੱਕ ਲਾਸਟ ਸਵਾਲ ਹੈ, ਕਿਵੇਂ ਦੇਖਦੇ ਹੋ ਆਪਾਂ ਹੁਣ ਬਨੂੜ ਸਲਿੱਪ ਰੋਡ ਤੇ ਖੜੇ ਆ, ਹਨਾ? ਬਨੂੜ ਨੂੰ ਆਪਾਂ ਦੇਖੀਏ 4-5 ਕਿਲੋਮੀਟਰ ਤੱਕ ਜਾਮ ਲੱਗ ਗਿਆ, ਸਾਹਮਣੇ ਰਾਜਪੁਰਾ ਰੋਡ ਆ ਉੱਪਰ ਪੂਰਾ ਕਹਿੰਦੇ ਵੀ 20-25 ਕਿਲੋਮੀਟਰ ਦਾ ਜਾਮ ਲੱਗਦਾ, ਹੋਰ ਵੀ ਜਥੇਬੰਦੀਆਂ ਪਹੁੰਚ ਰਹੀਆਂ ਨੇ, ਫਿਰ ਇਦਾਂ ਦਾ ਸਰਕਾਰ ਦੇ ਉੱਪਰ ਦਬਾਅ ਬਣਦਾ ਜਾਊਗਾ?
ਨਹੀਂ, ਦਬਾਅ ਤਾਂ ਬਣਿਆ ਵਾ ਹੀ ਹੈ ਜੀ। ਇਹ ਇੱਕ ਸਲਿੱਪ ਰੋਡ ਨਹੀਂ ਜੀ ਹੈਗਾ, ਮੇਨ ਹਾਈਵੇ ਬੰਦ ਹੈ, ਟੀਕਰੀ ਬੰਦ ਹੈ ਜੀ, ਡੱਬ ਵਾਲੀ ਬੰਦ ਹੈ, ਸੌਰੀ ਖਨੌਰੀ ਬੰਦ ਹੈ ਜੀ, ਉਹ ਟੀਕਰੀ ਯਾਦ ਆ ਜਾਂਦਾ ਜੀ ਪੁਰਾਣਾ, ਖਨੌਰੀ ਬੰਦ ਹੈ, ਡੱਬ ਵਾਲੀ ਬੰਦ ਹੈ। ਤੇ ਅਗਰ ਇਹਨੇ ਕੱਲ ਤੱਕ ਸਾਨੂੰ ਕੋਈ ਨਾ ਦਿੱਤਾ ਤਾਂ ਇੱਕ ਹੀ ਰੋਡ ਬਚਦਾ ਸਾਡੇ ਕੋਲ ਇੱਧਰ, ਸ਼ਾਇਦ ਅਸੀਂ ਉਹਨੂੰ ਵੀ ਬੰਦ ਕਰ ਲਈਏ, ਕਿਉਂਕਿ ਸਾਡੇ ਵੀਰ ਹਜੇ ਪਿੱਛੇ ਬਹੁਤ ਬੈਠੇ ਹੈ। ਜੇ ਉਹ ਬੰਦ ਕਰ ਲਿਆ ਫਿਰ ਅਸੀਂ ਉੱਥੇ ਹੀ ਬਾਰਡਰ 'ਤੇ ਇਹਨਾਂ ਆਪੇ ਬੈਰੀਕੇਡ ਇਹਨਾਂ ਨੇ ਲਾ ਦੇਣੇ ਤੇ ਇਲਜ਼ਾਮ ਸਾਡੇ ਤੇ ਲਾਉਣੇ ਵੀ ਇਹਨਾਂ ਨੇ ਬੰਦ ਕਰਤਾ। ਅਸੀਂ ਤਾਂ ਬੰਦ ਨਹੀਂ ਕਰੇ, ਅਸੀਂ ਤਾਂ ਜਾਣ ਨੂੰ ਤਿਆਰ ਅੱਗੇ ਨੂੰ। ਉਹਨੂੰ ਬੰਦ ਕਰ ਲੈਣਗੇ, ਪੰਜਾਬ ਨਾਲ ਇਸ ਤੇ ਹੀ ਖਤਮ ਹੋ ਜਾਊਗਾ। ਉਹ ਹੁਣ ਸਰਕਾਰ ਦੀ ਮਰਜ਼ੀ ਹੈ ਸਾਨੂੰ ਨਾਲ ਰੱਖਣਾ ਕਿ ਸਾਨੂੰ ਵੱਖ ਕਰਨਾ।
ਕੀ ਅੱਜ ਕਿਵੇਂ ਦੇਖਦੇ ਹੋ ਹਾਲਾਤ? ਅੱਜ ਸ਼ਾਂਤ ਮਾਹੌਲ ਸਾਰਾ?
ਨਹੀਂ, ਬਿਲਕੁਲ ਜੀ। ਅੱਜ ਅਸੀਂ ਸਵੇਰੇ ਵੀ ਅਨਾਉਂਸਮੈਂਟ ਵੀ ਕਰੀ ਹੈ ਸਾਰੇ ਵੀਰਾਂ ਨੇ ਉੱਥੇ ਰਲ ਕੇ, ਨੌਜਵਾਨਾਂ ਨੂੰ ਵੀ ਕਿਹਾ ਵੀ ਆਪਾਂ ਨੇ ਅੱਗੇ ਨਹੀਂ ਜਾਣਾ। ਅਗਰ ਇਹ ਵੱਖ ਕਰਨਾ ਚਾਹੁੰਦੇ ਆ ਫਿਰ ਕਿਉਂ ਅਸੀਂ ਇਹਨਾਂ ਦੇ ਪਿੱਛੇ ਜਾਈਏ ਯਾਰ, ਵੱਖਰੇ ਰਹਿਣ ਦਿਓ। ਇਸ ਕਰਕੇ ਅਸੀਂ ਸਾਰੇ ਭਰਾ ਅੱਜ ਕਿਸੇ ਨੇ ਅੱਗੇ ਨਹੀਂ ਗਏ, ਕੋਈ ਬੈਰੀਕੇਡ ਤੱਕ ਨਹੀਂ ਗਿਆ। ਠੀਕ ਹੈ, ਇਹਨਾਂ ਨੂੰ ਦਿਖਾ ਵੀ ਦਿੱਤਾ ਕਿ ਅਸੀਂ ਬੈਰੀਕੇਡ ਤੋੜ ਸਕਦੇ, ਸਾਡੇ ਵੀਰਾਂ ਨੇ ਬੈਰੀਕੇਡ ਦੋ ਤੋੜ ਕੇ ਅੱਗੇ ਵੀ ਵਧੇ ਆ, ਪਰ ਉਸ ਤੋਂ ਬਾਅਦ ਅਸੀਂ ਕੰਟਰੋਲ ਕਰ ਲਿਆ। ਸਾਡੇ ਨੌਜਵਾਨ ਸਮਝਦਾਰ ਹੈ, ਸਮਝੇ ਹੈ ਸਾਡੀ ਗੱਲ।
ਕਈ ਟਰੈਕਟਰਾਂ ਦਾ ਨੁਕਸਾਨ ਵੀ ਹੋਇਆ, ਟਾਇਰ ਤੱਕ ਪਾੜੇ ਗਏ ਨੇ ਕਹਿੰਦੇ ਗੋਲੇ ਮਾਰ ਕੇ।
ਨਹੀਂ, ਦੇਖੋ, ਜਦੋਂ ਜੰਗ ਦੇ ਵਿੱਚ ਜਾਏ ਕਰਦੇ ਜੀ ਫਿਰ ਨੁਕਸਾਨ ਤਾਂ ਹੋ ਹੀ ਕਰਦੇ। ਜਦੋਂ ਕੱਲ੍ਹ ਨੂੰ ਕੋਈ ਹੋਰ ਜੰਗ ਲੱਗਦੀ ਹੈ ਨੁਕਸਾਨ ਤਾਂ ਹੁੰਦਾ ਹੀ, ਟਰੈਕਟਰ ਵੀ ਹੈ, ਲਾਸ਼ਾਂ ਵੀ ਗਿਰਦੀਆਂ ਹੁੰਦੀਆਂ ਜੀ। ਤੇ ਹਿੰਦੁਸਤਾਨ ਦਾ ਇੱਕ ਕੁਦਰਤੀ ਉਹਨਾਂ ਦੇ ਦਿਮਾਗ 'ਚ ਇਹ ਵੀ ਹੈ ਵੀ ਜੇ 60 ਲੱਖ ਸਿੱਖ ਤੇ 40 ਲੱਖ ਹਿੰਦੂ ਵੀ ਮਾਰਦੀ ਨਾ ਤਾਂ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਹਨਾਂ ਨੂੰ ਆਪਣੀ ਰਾਜ ਗੱਦੀ ਚਾਹੀਦੀ ਹੈ, ਉਹਨਾਂ ਨੂੰ ਕੁਰਸੀ ਤੱਕ ਪਿਆਰ ਹੈ। ਕਿਉਂਕਿ ਸਾਨੂੰ ਅੱਜ ਮੀਡੀਆ ਸਾਨੂੰ ਦਿਖਾ ਰਿਹਾ ਵੀ ਉੱਥੇ ਅੱਤਵਾਦੀ ਹੈ, ਕਈ ਨੈਸ਼ਨਲ ਮੀਡੀਆ ਇਹੀ ਦਿਖਾ ਰਿਹਾ ਵੀ ਉੱਥੇ ਉਹ ਖਾਲਿਸਤਾਨ ਦੇਸ਼ ਮੰਗ ਰਹੇ, ਤੇ ਜਿਹੜੇ ਸਾਡੇ ਫੌਜੀ ਵੀਰ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਉਹਨਾਂ ਨੂੰ ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕਿਆ ਮਾਈਂਡ ਕਰਿਆ ਵਾ ਜਿਹੜੇ ਗੋਲੀਆਂ ਚਲਾ ਰਹੇ। ਜਦੋਂ ਉਹਨੂੰ ਪਤਾ ਹੋਵੇ ਨਾ ਵੀ ਇਹ ਕਿਉਂ ਆਏ ਹੈ, ਕਾਹਦੇ ਵਾਸਤੇ ਆਏ ਹੈ, ਤਾਂ ਉਹ ਸਾਡੇ ਪਰ ਗੋਲੀਆਂ ਨਹੀਂ ਚਲਾ ਸਕਦੇ। ਇਸ ਕਰਕੇ ਸਰਕਾਰ ਦੀ ਮਨਸਾ ਹੈ ਜੋ, ਕੋਈ ਗੱਲ ਨਹੀਂ, ਜਿੰਨਾ ਚਿਰ ਖੜਦੀ ਹੈ ਓਨਾ ਚਿਰ ਖੜਾਂਗੇ। ਪਹਿਲਾਂ ਵੀ ਤਾਂ 13 ਮਹੀਨੇ ਬੈਠੇ ਰਹੇ, ਇੱਥੇ ਬੈਠੇ ਹਾਂ, 2-4 ਦਿਨ ਦੇਖਾਂਗੇ, ਉਸ ਤੋਂ ਬਾਅਦ ਆਪਣੇ ਆਗੂ ਨਾਲ ਮੀਟਿੰਗ ਕਰਕੇ ਜਿਹੜਾ ਇੱਕ ਰੋਡ ਹੈ ਉਹਨੂੰ ਵੀ ਬੰਦ ਕਰ ਲਾਂਗੇ। ਅਸੀਂ ਅੱਗੇ ਕਿਆ ਕਰਨ ਜਾਣਾ, ਬੰਦ ਕਰਾਂਗੇ ਉਹਨੂੰ ਵੀ।
ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਭਾਈ ਚੜ੍ਹਦੀ ਕਲਾ 'ਚ ਆ ਮੋਰਚਾ ਪੂਰਾ, ਸਿੰਘ ਆਪਣੇ ਗੱਜਣ ਡਏ ਪੂਰੇ। ਆਹ ਵੇਖੋ ਸਾਰੇ ਜਾਓ ਜਲਾਲ, ਕੋਈ ਚੱਕਰ ਹੀ ਨਹੀਂ ਇਸ ਤਰ੍ਹਾਂ ਦਾ। ਸਾਰੇ ਅਸੀਂ ਆਪਣੀ ਕਿਸਾਨੀ ਦੇ ਮੁੱਦੇ ਤੇ ਪੰਜਾਬ ਦੇ ਨਾਲ ਆ, ਕਿਸੇ ਵੀ ਤਰ੍ਹਾਂ ਦੀ ਲੋੜ ਪਈ, ਕਿਸੇ ਵੀ ਤਰ੍ਹਾਂ ਦੀ, ਆਪਾਂ ਅੱਗੇ ਫਰੰਟ ਤੇ ਆ।
ਕਿੱਥੋਂ ਆਏ ਹੋ ਬਾਈ ਚੱਲ ਕੇ?
ਅਸੀਂ ਅੰਮ੍ਰਿਤਸਰ ਤੋਂ ਆਏ ਆ ਜੀ, ਹੋ ਗਏ 2 ਦਿਨ ਜੀ।
ਅੰਮ੍ਰਿਤਸਰ ਤੋਂ। ਕਿੰਨੇ ਦਿਨਾਂ ਦੇ ਡਟੇ ਹੋਏ ਇੱਥੇ? 2 ਦਿਨ ਦੇ ਡਟੇ ਹੋਏ ਹੋ। ਕੱਲ ਵੀ ਦੇਖਿਆ ਹੋਣੇ ਵੀ ਹਾਲਾਤ ਵੀ ਡਰੋਨ ਵੱਲੋਂ ਸਿੱਟੇ ਜਾਂਦੇ ਨੇ ਬੰਬ ਵਗੈਰਾ।
ਹਾਂਜੀ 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 ਹਾਂਜੀ, ਕੱਲ੍ਹ ਥੋੜ੍ਹੇ ਜਿਹੇ ਹਾਲਾਤ ਖਰਾਬ ਸੀਗੇ, ਅੱਜ ਠੀਕ ਆ ਥੋੜ੍ਹੇ ਜਿਹੇ। ਉਹ ਆਗੂ ਮੀਟਿੰਗ ਕਰਨ ਦੇ, ਉਸ ਤੋਂ ਬਾਅਦ 5 ਵਜੇ ਜੋ ਵੀ ਫੈਸਲਾ ਆਊਗਾ ਫਿਰ ਅੱਗੇ ਕਾਰਵਾਈ ਕਰਾਂਗੇ।
ਕਹਿੰਦੇ ਵੀ ਨੌਜਵਾਨ, ਕਈ ਵਾਰ ਸਰਕਾਰਾਂ ਕਹਿ ਦਿੰਦੀਆਂ ਨੇ ਵੀ ਨੌਜਵਾਨ ਭੜਕਾਹਟ ਵਿੱਚ ਆ ਕੇ ਅੱਗੇ ਪਥਰਾਓ ਕਰ ਦਿੰਦੇ ਨੇ, ਕੋਈ ਇਦਾਂ ਦੀ ਗੱਲਾਂ ਤਾਂ ਨਹੀਂ ਹੈਗੀਆਂ?
ਉਹ ਅਸੀਂ ਕੱਲ੍ਹ ਰਾਤ 3 ਵਜੇ ਵੇਖਿਆ, ਉਹ ਕੁਛ ਥੱਲੇ ਵੀ ਬੰਦੇ ਪੱਥਰ ਮਾਰੀ ਜਾਂਦੇ ਸੀ ਪੁਲ ਉਧਰ ਆਰਮੀ ਵੱਲ। ਬਾਕੀ ਸਾਡੇ ਕਿਸੇ ਬੰਦੇ ਨੇ ਕੋਈ ਉਹਨਾਂ ਦੇ ਬੰਦੇ ਹੀ ਕੋਈ ਖਰਾਬੀ ਕਰਦੇ ਆ ਉੱਥੇ, ਉਹਨਾਂ ਨੇ ਪੁਲ ਦੇ ਥੱਲੇ ਖੜ ਕੇ ਰਾਤ ਪੱਥਰ ਮਾਰੇ ਉਧਰ ਆਰਮੀ ਵੱਲ।
ਅੱਛਾ। ਤੁਹਾਡਾ ਕਹਿਣਾ ਮਿਲੀ ਭੁਗਤ ਹੁੰਦੀ ਹੈ ਕਿਤੇ ਨਾ ਕਿਤੇ।
ਮਿਲੀ ਭੁਗਤਣਾ ਮਾਰੇ ਕਿ ਸਾਡਾ ਬੰਦਾ ਤੇ ਕੋਈ ਕਰਦਾ ਹੀ ਨਹੀਂ ਕੋਈ। ਏਡੀ ਦੂਰ ਆਏ ਆ ਆਪਾਂ ਤੇ ਆਪ ਦੀ ਗੱਲ ਕਰਨ ਆਏ ਆ। ਸਾਡਾ ਬੰਦਾ ਕਿਸੇ ਆਪਣੇ ਬੰਦੇ ਨੇ ਕੋਈ ਗਲਤੀ ਨਹੀਂ ਕੀਤੀ ਤੇ ਸਾਰੇ ਆਰਾਮ ਨਾਲ ਖੜੇ ਆ, ਕੋਈ ਗੱਲ ਹੀ ਨਹੀਂ ਹੈ ਜੀ। ਹਾਂਜੀ
ਫਿਰ ਲੱਗਦਾ ਨਹੀਂ ਵੀ ਪਿੱਛੇ ਜਿਹੇ ਵੀ ਕਿਸਾਨੀ ਅੰਦੋਲਨ ਲੱਗਿਆ ਸੀ, ਜਿੱਤ ਹਾਸਲ ਕੀਤੀ ਸੀ ਕਿਸਾਨਾਂ ਨੇ, ਪੰਜਾਬ ਨੇ ਵੀ, ਹੁਣ ਲੱਗਦਾ ਵੀ ਅਗਰ ਨਹੀਂ ਕੋਈ ਮੰਗਾਂ ਮੰਨਦੇ, ਫਿਰ ਦਿੱਲੀ ਜਾਣ ਨੂੰ ਮਜਬੂਰ ਹੋ ਸਕਦੇ ਨੇ ਕਿਸਾਨ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਪੂਰੇ ਮਜਬੂਰ ਆਂ ਜੀ ਦਿੱਲੀ ਜਾਣ ਨੂੰ। ਦਿੱਲੀ ਜਾ ਕੇ ਬੈਠਾਂਗੇ, ਇਹਨਾਂ ਨੂੰ ਦੱਸਾਂਗੇ ਵੀ ਦੱਸੋ ਕਿ ਗੱਲ ਹੀ ਨਹੀਂ ਕਰਦੇ ਸਾਡੇ ਨਾਲ, ਤਾਂ ਇਹਨਾਂ ਨੂੰ ਥੋੜਾ ਜਿਹਾ ਫਿਰ ਸਾਨੂੰ ਵੀ ਕੈੜੇ ਹੋਣਾ ਪੈਣਾ, ਨਹੀਂ ਤਾਂ ਹੀ ਗੱਲ ਬਣਨੀ, ਨਹੀਂ ਤੇ ਇੱਥੇ ਪੰਜਾਬ 'ਚ ਇਹਨਾਂ ਨੇ ਜਲੂਸ ਬਹੁਤ ਕੱਢਣਾ ਸਾਡਾ।
ਬਾਈ, ਕੁਝ ਹੋਰ ਵੀਰ ਸਾਡੇ ਨਾਲ ਮੌਜੂਦ ਨੇ, ਗੱਲਬਾਤ। ਬਾਈ, ਦੀਪ ਸਿੱਧੂ ਦੀ ਗੱਲਾਂ ਯਾਦ ਆਉਂਦੀਆਂ, ਫਸਲਾਂ ਤੇ ਨਸਲਾਂ ਦੀ ਗੱਲ ਕਰਦੇ ਸੀਗੇ।
ਹਾਂਜੀ ਬਾਈ ਜੀ, ਆਉਣੀ ਹੀ ਇਹ ਵੀਰ ਬਹੁਤ ਵਧੀਆ ਨਾਈਸ ਪਰਸਨ ਤਾਂ ਉਹ ਸਰਕਾਰਾਂ ਦੇ ਚੁੱਭਦਾ ਤਾਂ ਬਾਈ, ਸੱਚ ਬੋਲਦਾ ਤਾਂ, ਪਰ ਉਹਦੀ ਜਿਉਂਦੇ ਜੀ ਸਾਡੇ ਹੀ ਬੰਦਿਆਂ ਨੇ ਕਦਰ ਨਹੀਂ ਪਾਈ।
ਬਾਈ, ਅੱਜ ਬਰਸੀ ਆ ਉਹਨਾਂ ਦੀ।
ਹਾਂਜੀ ਹਾਂਜੀ ਵੀਰੇ, ਬੜਾ ਅਫਸੋਸ ਹੈ ਸਾਨੂੰ ਤੇ ਬੰਦਾ ਅਸੀਂ ਇੱਕ ਹੀਰਾ ਗਵਾ ਲਿਆ, ਕੌਮ ਦਾ ਹੀਰਾ।
ਦੀਪ ਸਿੱਧੂ ਹੀ ਅੱਜ ਬਾਈ।
ਦੀਪ ਸਿੱਧੂ ਅੱਜ ਵੀ ਇੱਕ ਦੀਪ ਸਿੱਧੂ ਮਰਿਆ ਤਾਂ ਹਜ਼ਾਰਾਂ ਦੀਪ ਸਿੱਧੂ ਬਣੇ ਆ, ਕਿਉਂਕਿ ਅਸੀਂ ਵੀ ਵੀਰੇ ਉਹਦੀ ਸੋਚ ਤੇ ਚੱਲਣ ਲਈ ਤਿਆਰ ਆ ਵੀ ਜਿਵੇਂ ਸਾਡਾ ਭਰਾ ਕਹਿੰਦਾ ਤਾਂ ਵੀ ਅਸੀਂ ਇਹ ਦਿੱਲੀ ਦੀ ਹਿੱਕ 'ਚ ਵੱਜਣਾ ਜਾ ਕੇ, ਉੱਕਣਾ ਵੱਜਣਾ। ਕੋਈ ਨਹੀਂ, ਸਾਨੂੰ ਸਾਡੇ ਆਗੂਆਂ ਨੇ ਰੋਕਿਆ ਹੋਇਆ। ਜਦੋਂ ਵੀ ਸਮਾਂ ਮਿਲਿਆ ਆ ਬੈਰੀ ਬੂਰੀ ਗੇਟ ਅਸੀਂ ਤਾਂ ਇਕੱਲੇ ਤੋੜ ਦੇਣੇ ਤੇ ਸਾਨੂੰ ਰੋਕਿਆ ਗਿਆ ਵੀ ਅਜੇ ਰੁਕ ਜਾਓ, ਕਿਉਂਕਿ ਪਿੱਛੋਂ ਕਾਲ ਆਈ ਹੋਈ ਆ। ਜਦੋਂ ਸਾਨੂੰ ਕਾਲ ਆ ਗਈ ਜਾਂ ਇੱਕੋ ਦਮ ਅਸੀਂ ਇਕੱਠ ਆਪਣਾ ਟੁਕੜੀਆਂ ਬਣਾ ਕੇ, ਕਿਉਂਕਿ ਸਾਡੇ ਨੌਜਵਾਨਾਂ ਦਾ ਨੁਕਸਾਨ ਬਹੁਤ ਹੋਇਆ।
ਬੜਾ ਕੁਝ ਦੇਖਣਾ ਪੈਂਦਾ, ਰਲ ਮਿਲ ਕੇ ਚੱਲਣਾ ਪੈਂਦਾ।
ਨੁਕਸਾਨ ਬਹੁਤ ਹੋਇਆ, ਉਹਦੇ ਕਰਕੇ ਅਸੀਂ ਨੁਕਸਾਨ ਨਹੀਂ ਕਰਾਉਣਾ ਚਾਹੁੰਦੇ ਹੁਣ, ਕਿਉਂਕਿ ਸਾਡੇ ਨੌਜਵਾਨ 150 ਜਿਵੇਂ ਅੱਗੇ ਜਾਂਦੇ ਆ, ਉਹਨਾਂ ਦੇ ਪਲਾਸਟਿਕ ਦੀਆਂ ਗੋਲੀਆਂ ਮਾਰਦੇ ਆ, ਸੱਟਾਂ ਲੱਗਦੀਆਂ। ਉਹਦੇ ਕਰਕੇ ਹੁਣ ਅਸੀਂ ਵੀ ਇੱਕ ਆਪਣੀ ਰਣਨੀਤੀ ਬਣਾਉਣੀ ਆ ਬਸ ਅਸੀਂ ਇਕੱਠੇ ਇੱਕੋ ਲਖਤ ਹੱਲਾ ਬੋਲਣਾ, ਇਹਨਾਂ ਦੇ ਉੱਪਰ ਚੜਨਾ ਜਾ ਕੇ, ਫਿਰ ਦੇਖਾਂਗੇ। ਆ ਜਿਹੜੇ ਬੈਰੀ ਬੂਰੀ ਗੇਟ ਹੈ ਤਾਂ ਅਸੀਂ ਤੋੜ ਦੇਣੇ। ਹੁਣ ਅਸੀਂ ਮਿੱਥ ਕੇ ਆਏ ਆ, ਜਿਹੜਾ ਕੰਮ ਕਰਨਾ, ਦਿੱਲੀ ਜਾਣਾ ਤਾਂ ਜਾਣਾ, ਜੋ ਮਰਜ਼ੀ ਹੋ ਜਵੇ। ਜਦੋਂ ਇੱਕ ਬੰਦਾ ਸਿਰ ਤੇ ਕੱਫਣ ਬੰਨ ਲੈਂਦਾ, ਮਰਨੇ ਪਰ ਖੜ ਗਿਆ, ਤਾਂ ਉਹਨੂੰ ਕਿਸੇ ਦਾ ਡਰ ਨਹੀਂ ਹੁੰਦਾ, ਬਾਗੀ ਹੋ ਜਾਂਦਾ। ਸਾਡੇ ਸਿੰਘ ਹੁਣ ਬਾਗੀ ਹੋਏ ਪਏ ਆ, ਜਾਂ ਮਰੂੰਗੇ ਜਾਂ ਦਿੱਲੀ 'ਚ ਵੜੂੰਗੇ ਜਾ ਕੇ, ਇੱਕੋ ਗੱਲ ਹੋਊਗੀ ਜੀ ਹੁਣ।
ਕਿਵੇਂ ਦੇਖਦੇ ਆ ਕਿ ਦੀਪ ਸਿੱਧੂ ਜੇ ਨਾਲ ਹੁੰਦੇ ਕਿ ਮਾਹੌਲ ਕਿਸ ਤਰ੍ਹਾਂ ਦਾ ਹੋਣਾ ਸੀ?
ਦੇਖੋ, ਉਹ ਬਹੁਤ ਇੰਟੈਲੀਜੈਂਟ ਬੰਦਾ ਤਾ, ਉਹਨੂੰ ਇਹ ਸਰਕਾਰਾਂ ਦੀਆਂ ਹੀ ਜਿਹੀਆਂ ਪੋਲਾਂ ਪਤਾ ਤਾ ਵੀ ਉਹ ਇਹਨਾਂ ਦੇ ਖੱਲੜੀਆਂ ਉਧੇੜ ਸਕਦਾ ਤਾ, ਉਹ ਸਾਨੂੰ ਜਗਾ ਸਕਦਾ ਤਾ ਜਿਹੜੀ ਕੌਮ ਸੁੱਤੀ ਦੀ। ਉਹਦੇ ਕੋਲ ਇਦਾਂ ਦੇ ਜੋ ਇਹਨਾਂ ਦੇ ਸਰਕਾਰਾਂ ਦੀਆਂ ਸਾਲੀਆਂ ਗੰਦੀਆਂ ਨੀਤੀਆਂ, ਉਹਦੇ ਕੋਲ ਪਰਦਾਫਾਸ਼ ਕਰਕੇ ਆਪਣੇ ਨੌਜਵਾਨਾਂ ਨੂੰ ਜਗਾ ਸਕਦਾ ਤਾ ਉਹ। ਇਸੇ ਕਰਕੇ ਸਰਕਾਰਾਂ ਨੂੰ ਚੁੱਭਦਾ ਤਾ ਵੀ ਉਹਨੂੰ ਜਿਹੜੀਆਂ ਸਾਡੀਆਂ ਕਮੀਆਂ ਪਤਾ, ਕਿਉਂਕਿ ਉਹ ਬਹੁਤ ਬੜਾ ਵਕੀਲ ਦਾ, ਇੰਟੈਲੀਜੈਂਟ ਬੰਦਾ ਦਾ, ਉਹਨੂੰ ਇਹ ਵੀ ਪਤਾ ਦਾ ਵੀ ਸਰਕਾਰ ਕਿੱਥੋਂ ਕਿੱਥੇ ਗਿਰ ਸਕਦੀ ਆ। ਇਸੇ ਕਰਕੇ ਸਰਕਾਰਾਂ ਨੇ ਉਹਨੂੰ ਮਾਰਤਾ ਵਿਚਾਰੇ ਨੂੰ, ਐਕਸੀਡੈਂਟ ਬਣਾਤਾ ਉਹਦਾ। ਉਹਦੇ ਕਰਕੇ ਪੰਜਾਬ ਨੂੰ ਬਹੁਤ ਬੜਾ ਘਾਟਾ ਪਿਆ, ਬਹੁਤ ਜ਼ਿਆਦਾ ਬੜਾ। ਹੁਣ ਵੀ ਜੇ ਕੋਈ ਸੱਚ ਬੋਲਦਾ ਆ, ਸਾਡੀ ਪੰਜਾਬ ਦੀ ਸਰਕਾਰ ਹੈ, ਇਹ ਚੱਕ ਕੇ ਉਹਦੇ ਤੇ ਪਰਚਾ ਦੇ ਦਿੰਦੀ ਆ। ਭਾਨਾ ਸਿੱਧੂ ਜਿਹੜੇ ਕੰਮ ਸਾਡੀ ਸਰਕਾਰ ਨੂੰ ਕਰਨੇ ਚਾਹੀਦੇ, ਕਿਸੇ ਜ਼ਿਮੀਂਦਾਰ ਦਾ ਪੁੱਤ ਬਾਹਰ ਨੂੰ ਜਾਂਦਾ, ਉਹਦੇ ਪੈਸੇ ਫਸਦੇ ਆ। ਜੇ ਉਹ ਕੋਈ ਸੱਚਾ ਸਾਡਾ ਕੋਈ ਨੌਜਵਾਨ ਪੈਸੇ ਕਢਵਾਉਂਦਾ ਤਾਂ ਕੋਈ ਮਾੜਾ ਕਰਤਾ ਉਹਨੇ?
ਉਹ ਸਰਕਾਰ ਦਾ ਕੰਮ ਨਹੀਂ ਕਿਸੇ ਏਜੰਟ ਤੋਂ ਪੈਸੇ ਦਵਾਉਣੇ, ਕਿਸੇ ਜ਼ਿਮੀਂਦਾਰ ਦੇ ਜਾਂ ਕਿਸੇ ਵੀ ਇਨਸਾਨ ਦੇ। ਜੋ ਸਾਡਾ ਕੋਈ ਨੌਜਵਾਨ ਕਰਦਾ, ਭਾਨਾ ਸਿੱਧੂ ਵਿਚਾਰਾ ਵੀਰ ਨੇ ਕਿੰਨੇ ਪੈਸੇ ਕਢਾਏ ਆ। ਆ ਸਾਡੇ ਭਗਵੰਤ ਮਾਨ ਨੇ ਉਹਦੇ ਤੇ ਪਰਚੇ ਦੇ ਦਿੱਤੇ ਝੂਠੇ, ਉਹਨੂੰ ਕੁੱਟਿਆ ਮਾਰਿਆ, ਉਹਦੇ ਤੇ ਠੰਡਾ ਪਾਣੀ ਪਾਇਆ ਗਿਆ।
ਫਿਜ਼ੀਕਲੀ ਟੌਰਚਰ ਕਰਦੇ ਉਹਨੂੰ, ਟਾਈਫਾਇਡ ਹੋਇਆ।
ਦੱਸੋ, ਜਾਂ ਸਾਡੀ ਉਹ ਸਰਕਾਰ ਸਾਲੀ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ ਤਾਂ ਸਾਡਾ ਪੰਜਾਬ ਵੀ ਕਿਆ ਕਰੂਗਾ, ਕਿਆ ਕਰਨਗੇ ਨੌਜਵਾਨ? ਸਾਡੀ ਸਰਕਾਰ ਸੈਂਟਰ ਨਾਲ ਰਲੀ ਹੋਈ ਆ, ਬੀ ਟੀਮ ਹੈ ਸਾਲਾ ਜਿਹੜਾ ਕੇਜਰੀਵਾਲ ਹੈ, ਬੀ ਟੀਮ ਹੈ, RSS ਦੀ ਬੀ ਟੀਮ ਹੈ। ਸਾਨੂੰ ਪਹਿਲਾਂ ਪਤਾ ਨਹੀਂ ਤਾਂ ਦੀਪ ਸਿੱਧੂ ਨੂੰ ਇਹ ਗੱਲਾਂ ਪਤਾ ਤੀਆਂ, ਤਾਂ ਹੀ ਉਹ ਸਾਡਾ ਵੀਰ ਕਹਿੰਦਾ ਤਾ ਵੀ ਇਹ ਟੋਪੀਆਂ ਵਾਲਿਆਂ ਤੋਂ ਬਚੋ। ਪਰ ਸਾਡੇ ਲੋਕਾਂ ਨੂੰ ਐਂ ਦਾ ਵੀ ਬਦਲਾਅ ਪਤਾ ਨਹੀਂ ਕਿਆ ਜਾਊਗਾ, ਬਦਲਾਅ ਲਿਆਤਾ ਉਹਨੇ। ਸਾਡੀ ਹੱਦ 'ਚ ਆ ਕੇ ਸਾਡੇ ਬਜ਼ੁਰਗਾਂ ਤੇ ਡਰੋਨ ਬੰਬ ਸਿੱਟਦਾ। ਕਿਆ ਭਗਵੰਤ ਮਾਨ ਕਹਿ ਨਹੀਂ ਸਕਦਾ ਵੀ ਸਾਡੀ ਹੱਦ 'ਚ ਭਾਈ ਤੁਹਾਡਾ ਡਰੋਨ ਨਹੀਂ ਆਉਣਾ ਚਾਹੀਦਾ? ਕਿਉਂ ਨਹੀਂ ਬੋਲ ਰਿਹਾ? ਇੱਧਰ ਆ ਕੇ ਉਹਨਾਂ ਦਾ ਕਿਆ ਮਤਲਬ ਹੈ ਪੰਜਾਬ 'ਚ ਆ ਕੇ ਗੋਲਾਬਾਰੀ ਕਰਨ ਦਾ? ਸਾਡਾ ਸੀਐਮ ਕਿਉਂ ਨਹੀਂ ਬੋਲ ਰਿਹਾ? 92 ਸਾਡੇ ਐਮਐਲਏ ਉਹ ਕਿਉਂ ਨਹੀਂ ਬੋਲ ਰਹੇ? ਚੁੱਪ ਬੈਠੇ ਆ ਉਹ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਡਟੇ ਰਹੋਗੇ ਜਥੇਬੰਦੀ ਦੇ ਨਾਲ?
ਹਾਂਜੀ ਹਾਂਜੀ, ਡਟੇ ਰਹੂੰਗੇ ਜੀ, ਬੈਠੇ ਆ ਹੁਣ ਜਦ ਤੱਕ ਸਾਹ ਚੱਲਦੇ ਆ ਉਰੀ ਆ।
ਪੂਰੀ ਹੋ।
ਹਾਂ, ਮੋਦੀ ਦੀ ਘੀਸੀ ਪਹਿਲਾਂ ਵੀ ਕਰਾਈ, ਹੁਣ ਵੀ ਕਰਾ ਕੇ ਜਾਵਾਂਗੇ। ਜਿਹੜਾ ਮੋਦੀ ਦੀ ਧੌਣ ਚ ਕੀਲਾ ਜਦ ਤੱਕ ਨਿਕਲਦਾ ਨਹੀਂ, ਅਸੀਂ ਨਹੀਂ ਜਾਂਦੇ।
ਠੀਕ ਹੈ ਜੀ।
ਮੋਦੀ ਕਰ ਲੈ ਜੋ ਕਰਨਾ।
20 ਵਾਰੀ ਦਿੱਲੀ ਵਿਆਹ ਲਈ, 21ਵੀਂ ਵਾਰ ਫੇਰ ਵਿਆਹ ਕੇ ਲੈ ਕੇ ਆਉਣੀ ਹੈ ਜੀ। ਅਸੀਂ ਇੱਕੋ ਗੱਲ ਕਹਿਣੀ ਚਾਹੁੰਦੇ ਆ ਵੀ ਜੇ ਤੁਸੀਂ ਕਹਿੰਦੇ ਵੀ ਪੰਜਾਬ ਨੂੰ ਅਲੱਗ ਕਰਨਾ, ਉਰੇ ਬਾਰਡਰ ਕਰ ਦਿਓ, ਤੁਮੇ ਤੁਮਾਰਾ ਖੂਬ ਹਮੇ ਹਮਾਰਾ ਖੂਬ। ਅਸੀਂ ਪੰਜਾਬ ਦੀ ਜਿਹੜੀ ਜਵਾਨੀ ਆ ਆਪਣੇ ਢੰਗ ਨਾਲ ਇਹਨੂੰ ਆਪ ਚਲਾਈਏ ਪੰਜਾਬ ਨੂੰ ਤੇ ਆਪ ਆਪਣਾ ਅੱਗੇ ਵਧੀਏ ਜ਼ਿੰਦਗੀ ਵਿੱਚ ਹੀ ਬਸ।
ਠੀਕ ਹੈ ਜੀ।